ਨੌਜਵਾਨ ਮੁੰਡਾ, ਉਹਦੀ ਅੱਖ ਬਾਹਰ ਆ ਗਈ, ਇੱਕ ਇਹਦਾ ਪ੍ਰਾਈਵੇਟ ਪਾਰਟ ਤੇ ਵੱਜਿਆ ਗੋਲਾ, ਤੇ ਕਿਸੇ ਦਾ ਢਿੱਡ ਪਾੜ ਸਿੱਟਿਆ, ਕਿਸੇ ਦਾ ਪੱਟ ਪਾੜ ਸਿੱਟਿਆ। ਛਰੇ ਮਾਰ ਰਹੇ ਆ ਜੀ ਨਿੱਕੇ ਨਿੱਕੇ, ਜਿਹੜੇ ਸਰੀਰ ਦੇ ਵਿੱਚ ਖੁੱਭ ਜਾਂਦੇ ਆ। ਇੱਕ ਬੰਦੇ ਤੀਹ ਤੋਂ ਚਾਲੀ ਛਰੇ ਸਰਜੀਕਲ ਬਲੇਡ ਨਾਲ ਕੱਢੇ, ਐਡੇ ਐਡੇ ਗੋਲੇ ਮਾਰ ਰਹੇ ਆ। ਪਲਾਸਟਿਕ ਦੀਆਂ ਜਿਹੜੀਆਂ ਹੁੰਦੀਆਂ ਗੋਲਾ ਟਾਈਪ ਆ, ਉਹਦਾ ਦੋ ਤੋਂ ਢਾਈ ਸੌ ਗ੍ਰਾਮ ਜਾਂ ਤਿੰਨ ਸੌ ਗ੍ਰਾਮ ਭਾਰ ਭਾਰਾ ਆਉਣਾ ਰਬੜ ਦਾ, ਉਹ ਜਿੱਥੇ ਵੱਜਦਾ ਉਹਦਾ ਬੰਦਾ ਫੱਟੜੀ ਕਰ ਸਕਦਾ।
ਬਾਬਾ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈ ਜੀ ਅੱਜ ਦੀ?
ਟੱਪਾਂਗੇ ਟੱਪਾਂਗੇ ਟੱਪਾਂਗੇ, ਅੱਜ ਟੱਪਾਂਗੇ, ਜ਼ਰੂਰ ਟੱਪਾਂਗੇ। ਸੁੱਟੀ ਜਾਣ, ਉਹਨਾਂ ਦਾ ਫਰਜ਼ ਹੈ ਸੁੱਟਣਾ, ਸਾਡਾ ਫਰਜ਼ ਹੈ ਸੀਖ ਦੇਣਾ, ਮਰਨਾ।
ਕਿੰਨੇ ਕਲਗੀਧਰ ਪਾਤਸ਼ਾਹ ਗਿਣਤੀ ਦੇ ਸਿੰਘ ਸੀ ਤੇ ਕਿੰਨੀ ਫੌਜ ਹੈ ਵੇਖੋ ਤਾਂ ਸਹੀ। ਬੈਰੀਕੇਡ ਖਿੱਚ ਕੇ ਲੈ ਆਵਾਂਗੇ ਫੜ ਕੇ ਪੱਟ ਕੇ ਇਹਨਾਂ।
ਇਹ ਪੰਜਾਬ ਨਹੀਂ, ਪਾਕਿਸਤਾਨ ਦੀ ਲੜਾਈ ਨਾਲੋਂ ਵੀ ਵੱਧ ਇਹਨਾਂ ਨੇ ਇੱਕ ਜ਼ੁਲਮ ਕਰਕੇ ਰੱਖ ਦਿੱਤਾ।
ਫਸਟ ਏਡ ਇੱਕ ਕਾਲੀ Thar ਜਿਹੜੀ Shambhu Border ਦੇ ਉੱਤੇ ਦੇਖਣ ਨੂੰ ਮਿਲ ਰਹੀ ਆ ਤੇ ਦੋ ਨੌਜਵਾਨ ਨੇ, ਇੱਕ ਮੇਰਾ ਵੀਰ ਆ ਤੇ ਇੱਕ ਨਾਲ ਭੈਣ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਕਾਲੀ Thar ਲੈ ਕੇ ਇੱਥੇ ਪਹੁੰਚੇ ਹੋ, ਕਾਹਦੇ ਲਈ ਇੱਥੇ ਆਏ ਹੋ?
ਅਸੀਂ ਜੀ ਜਦੋਂ ਦੇਖਿਆ ਵੀ ਸਾਡੇ ਕਿਸਾਨ ਵੀਰ ਧਰਨੇ ਤੇ ਜਾ ਰਹੇ ਆ, ਸ਼ਾਂਤਮਈ ਧਰਨਾ ਲਾਉਣ ਡਏ ਆ ਅਤੇ ਉਹਨਾਂ ਤੇ ਇੰਨਾ ਤਸ਼ੱਦਦ ਕੀਤਾ ਗਿਆ ਖੱਟੜ ਸਰਕਾਰ ਵੱਲੋਂ, ਜਦੋਂ ਅਸੀਂ ਦੇਖਿਆ ਇੰਨੀਆਂ ਸੱਟਾਂ, ਇੰਨਾ ਜੁਰਮ ਕੀਤਾ ਗਿਆ, ਤੇ ਅਸੀਂ ਆਪਣਾ ਸਾਰਾ ਮੈਡੀਕਲ ਆਪਣੀ ਟੀਮ ਨੂੰ ਕਾਲ ਕੀਤੀ ਤੇ ਅਸੀਂ ਜੋ ਵੀ ਸਾਡੀ ਫਸਟ ਏਡ ਸੀ ਜਲੰਧਰ ਤੋਂ ਪਿਕ ਕਰਕੇ ਅਸੀਂ ਇੱਥੇ ਪਹੁੰਚ ਗਏ। ਕੱਲ੍ਹ ਦੇ ਲੱਗੇ ਹੋਏ ਆ ਜੀ, ਪਰ ਸਰਕਾਰ ਵੱਲੋਂ ਸਾਨੂੰ ਕੋਈ ਕੋਈ ਹੈਲਪ ਨਹੀਂ ਹੋ, ਅਸੀਂ ਆਪਣੇ ਬੇਸ ਤੇ ਲੱਗੇ ਹੋਏ ਆ ਜੀ। ਹਾਂਜੀ।
ਹੁਣ ਤੱਕ ਕਿੰਨੇ ਮਰੀਜ਼ਾਂ ਦਾ ਜਿਹੜਾ ਤੁਸੀਂ ਇਲਾਜ ਕਰ ਚੁੱਕੇ ਹੋ?
ਭਾਜੀ ਤਿੰਨ ਸੌ ਪਲੱਸ ਹੋ ਗਏ ਆ ਜੀ। ਫਿਰ ਕਿਹਾ ਪੰਜਾਹ ਸੱਠ ਤਾਂ ਸਵੇਰ ਦੀ ਹੋ ਗਏ ਆ, ਢਾਈ ਸੌ ਢਾਈ ਪੌਣੇ ਤਿੰਨ ਸੌ ਕੱਲ੍ਹ ਹੋ ਗਏ ਸੀਗੇ ਰਾਤ ਤੱਕ।
ਰਾਤ ਫਿਰ ਤੁਸੀਂ ਇੱਥੇ ਹੀ ਰੁਕੇ?
ਹਾਂਜੀ, ਇੱਥੇ ਹੀ। ਮੇਰੇ ਖਿਆਲ ਨਾਲ ਡੇਢ ਦੋ ਵਜੇ ਤੱਕ ਕੰਮ ਚੱਲਦਾ ਰਿਹਾ ਇਹਨਾਂ ਦਾ।
ਅੱਛਾ ਜੀ।
ਫਿਰ ਤਿੰਨ ਚਾਰ ਮਿੰਟ ਘੰਟੇ ਸ਼ਾਂਤ ਹੋਏ ਆ, ਸਵੇਰੇ ਸਾਢੇ ਸੱਤ ਅੱਠ ਵਜੇ ਫੇਰ ਗੋਲਾਬਾਰੀ ਸ਼ੁਰੂ ਕਰਤੀ ਇਹਨਾਂ ਨੇ ਜੀ।
ਅੱਜ ਸਵੇਰੇ?
ਸਵੇਰੇ ਜੀ, ਹਾਂਜੀ।
ਕਿੰਨੀ ਕੁ ਸੱਟ ਜਿਹੜੀ ਲੱਗੀ ਹੁੰਦੀ ਆ ਨੌਜਵਾਨਾਂ ਦੇ ਜਿਹੜੇ ਇੱਥੇ ਆਉਂਦੇ ਨੇ?
ਭਾਜੀ ਸੱਟ ਅਸੀਂ ਦੱਸ ਨਹੀਂ ਸਕਦੇ। ਇੱਕ ਇੱਕ ਮੁੰਡੇ ਦੀ ਅੱਖ, ਨੌਜਵਾਨ ਮੁੰਡਾ, ਉਹਦੀ ਅੱਖ ਬਾਹਰ ਆ ਗਈ, ਇੱਕ ਇਹਦਾ ਪ੍ਰਾਈਵੇਟ ਪਾਰਟ ਤੇ ਵੱਜਿਆ ਗੋਲਾ, ਤੇ ਕਿਸੇ ਦਾ ਢਿੱਡ ਪਾੜ ਸਿੱਟਿਆ, ਕਿਸੇ ਦਾ ਪੱਟ ਪਾੜ ਸਿੱਟਿਆ। ਛਰੇ ਮਾਰ ਰਹੇ ਆ ਜੀ ਨਿੱਕੇ ਨਿੱਕੇ, ਜਿਹੜੇ ਸਰੀਰ ਦੇ ਵਿੱਚ ਖੁੱਭ ਜਾਂਦੇ ਆ। ਇੱਕ ਬੰਦੇ ਤੀਹ ਤੋਂ ਚਾਲੀ ਛਰੇ ਸਰਜੀਕਲ ਬਲੇਡ ਨਾਲ ਕੱਢੇ ਕੱਲ, ਅੱਜ ਵੀ ਮਾਰ ਰਹੇ ਆ, ਐਡੇ ਐਡੇ ਗੋਲੇ ਮਾਰ ਰਹੇ ਆ। ਪਲਾਸਟਿਕ ਦੀਆਂ ਜਿਹੜੀਆਂ ਹੁੰਦੀਆਂ ਗੋਲਾ ਟਾਈਪ ਆ, ਉਹਦਾ ਦੋ ਤੋਂ ਢਾਈ ਸੌ ਗ੍ਰਾਮ ਜਾਂ ਤਿੰਨ ਸੌ ਗ੍ਰਾਮ ਭਾਰ ਭਾਰਾ ਆਉਣਾ ਰਬੜ ਦਾ, ਉਹ ਜਿੱਥੇ ਵੱਜਦਾ ਉਹ ਤਾਂ ਬੰਦਾ ਫੱਟੜੀ ਕਰ ਸਕਦਾ। ਐਡੀ ਤਾਂ ਇਦਾਂ ਦਾ ਪਤਾ ਨਹੀਂ ਕੀ ਕੀ ਇਹ ਚਲਾ ਰਹੇ ਆ। ਮੇਰੇ ਖਿਆਲ ਨਾਲ ਕੱਲ੍ਹ ਜਿਹੜਾ
ਇਹ ਕੈਮੀਕਲ ਵਾਲਾ ਪਾਣੀ ਸਿੱਟਦੇ ਨੇ, ਉਹ ਉਹ ਕੀ ਹੈ?
ਕੈਮੀਕਲ ਵਾਲੇ ਪਾਣੀ ਦਾ ਨਹੀਂ ਪਤਾ, ਜਿਹੜੇ ਕੈਮੀਕਲ ਗੈਸ ਸਿੱਟਦੇ ਆ ਨਾ, ਅਥਰੂ ਗੈਸ ਜਿਹੜਾ ਕਹਿੰਦੇ ਆ, ਉਹ ਮੇਰੇ ਖਿਆਲ ਨਾਲ ਕਿਸੇ ਨੇ ਖਬਰ ਦਿੱਤੀ ਸੀ, ਕਹਿੰਦੇ ਉਹ ਐਕਸਪਾਇਰ ਗੈਸ ਸਿੱਟ ਰਹੇ ਆ। ਇੱਕ ਗੋਲਾ ਵੀ ਬੰਦਾ ਲੈ ਕੇ ਆਇਆ ਸੀਗਾ, ਉਹ ਤੇਈ ਦੀ ਐਕਸਪਾਇਰ ਹੋਈ ਸੀ ਉਹਦੀ, ਉੱਤੇ ਲਿਖਿਆ ਹੋਇਆ ਸੀ ਦੋ ਹਜ਼ਾਰ ਤੇਈ ਦੀ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ ਨੂੰ ਐਕਸਪਾਇਰ ਹੋ ਗਿਆ ਸੀਗਾ, ਇੱਕੀ ਦਾ ਬਣਿਆ ਹੋਇਆ ਸੀਗਾ। ਤੋ ਇਦਾਂ ਦੇ ਹੁਣ ਖਰਾਬ, ਉਹ ਵਿਚਾਰਿਆਂ ਨੂੰ ਸਾਹ ਨਹੀਂ ਆ ਰਿਹਾ, ਨਾ ਕਿਸੇ ਨੂੰ ਦਿਸ ਰਿਹਾ। ਅਸੀਂ ਆਈ ਡ੍ਰੌਪਸ ਵੀ ਲੈ ਕੇ ਆਏ ਆ, ਪਰ ਜਿੰਨਾ ਹੋ ਸਕੇ ਅਸੀਂ ਕਰ ਰਹੇ ਆ ਆਪਣੇ ਜਿੱਤੋਂ, ਪਰ ਫੇਰ ਵੀ ਪੂਰੀ ਨਹੀਂ ਪੈ ਰਹੀ ਜੀ।
ਹਾਂਜੀ, ਸੋ
ਹਾਂ, ਤੁਸੀਂ ਇੰਨੇ ਇੰਨੇ ਬੰਦੇ ਨੂੰ ਪੂਰੀ ਪਾਉਣੀ ਵੀ ਔਖੀ ਆ। ਅਪੀਲ ਕੀ ਕਰਦੇ ਹੋ ਸਮਾਜ ਸੇਵੀਆਂ ਨੂੰ, ਹੋਰ ਨੂੰ ਕੀ ਅਪੀਲ ਕਰਦੇ ਹੋ?
ਅਪੀਲ ਸਾਰੇ ਤੋਂ ਪਹਿਲਾਂ ਮੈਂ ਸਰਕਾਰ ਨੂੰ ਅਪੀਲ ਕਰਨਾ ਕਿ ਇਹੋ ਜਿਹਾ ਕੰਮ ਹੀ ਨਾ ਕਰੋ ਕਿ ਸਾਰਿਆਂ ਨੂੰ ਇੰਨੇ ਔਖੇ ਹੋ ਕੇ ਮਗਰੋਂ ਆਉਣਾ ਪੈਣ। ਪਰ ਜੇ ਨਹੀਂ ਹਟਦੇ ਤਾਂ ਮੈਂ ਬਾਕੀ ਆਪਣੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਵੀ ਜਿਹੜਾ ਮੈਡੀਕਲ ਸਟਾਫ ਆ ਜਾਂ ਦਵਾਈਆਂ ਜੋ ਵੀ ਸੇਵਾ ਕਰ ਸਕਦੇ ਕਰੋ, ਖੁਦ ਆ ਕੇ ਪਹੁੰਚੋ। ਬਾਕੀ ਜੋ ਵੀ ਨੌਜਵਾਨ ਘਰੇ ਬੈਠੇ ਆ ਕੇ ਇੱਥੇ ਪਹੁੰਚਣ।
ਇਹ ਇਕੱਲੇ ਪੰਜਾਬ ਦੀ ਲੜਾਈ ਕਿਸਾਨ ਨਹੀਂ ਨਾ ਲੜਨਗੇ, ਹੋਰ ਵੀ ਜਿਹੜੇ ਲੋਕ ਨੇ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਕਿਸਾਨ ਕਿਸਾਨਾਂ ਨੂੰ ਇਲਾਵਾ ਦੁਕਾਨਦਾਰ ਵੀ ਆਇਆ ਹੋਇਆ ਇੱਥੇ, ਮਜ਼ਦੂਰ ਵੀ ਆਇਆ ਹੋਇਆ। ਮੇਰੇ ਖਿਆਲ ਨਾਲ ਹਰੇਕ ਬੰਦਾ ਆਇਆ ਹੋਇਆ, ਹਰੇਕ ਕਿਸੇ ਵੀ ਜਿਹੜਾ ਸੰਬੰਧ ਰੱਖਦਾ ਹੋਊਗਾ ਕਿਸੇ ਵੀ ਨਾ ਇਹ ਮਤਲਬ ਕੰਮ ਕਰਨਾ, ਉਹ ਸਾਰੇ ਇੱਥੇ ਪਹੁੰਚੇ ਹੋਏ ਹੋ ਆ।
ਹੂੰ
ਹਾਂਜੀ, ਸੋ ਮੈਂ ਚਾਹੁੰਦਾ ਜਿਹੜੇ ਘਰੇ ਬੈਠੇ ਆ ਉਹ ਵੀ ਆ ਜਾਣ, ਕੋਈ ਸਾਥ ਹੀ ਮਿਲੂਗਾ ਕਿਸੇ ਦਾ।
ਹੂੰ ਹੂੰ ਇਹ ਨੌਜਵਾਨ ਵੀਰ ਆ ਜਿਹੜੇ ਇੱਕ Thar ਲੈ ਕੇ ਇੱਥੇ ਪਹੁੰਚੇ ਹੋਏ ਨੇ, ਜਿਹਦੇ ਵਿੱਚ ਹਰੇਕ ਜਿਹੜਾ ਕਿਸੇ ਦੇ ਸੱਟ ਲੱਗੀ ਹੁੰਦੀ ਆ ਉਹਦਾ ਇਲਾਜ ਕਰਕੇ ਇਹ ਇੱਥੋਂ ਤੋਰਦੇ ਨੇ।
ਹਾਂਜੀ।
ਇਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਆ ਜਿਹੜਾ ਉਹ ਵੀ ਸਾਡੀ ਮਦਦ ਕਰੇ, ਤੇ ਨਾਲ ਇਹਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਅਜਿਹੇ ਕੰਮ ਨਾ ਕਰਨ ਜਿਨ੍ਹਾਂ ਦੇ ਕਾਰਨ ਜਿਹੜਾ ਨੌਜਵਾਨਾਂ ਨੂੰ ਸੱਟਾਂ ਵੱਜਣ, ਤੇ ਬਹਿ ਕੇ ਗੱਲਬਾਤ ਕਰਕੇ ਇਹਦਾ ਨਤੀਜਾ ਜਿਹੜਾ ਜ਼ਰੂਰ ਕੱਢਣ। Shambhu Border ਤੇ ਖੜੇ ਹਾਂ ਅਸੀਂ, ਜਿੱਥੇ ਕਿ ਇੱਕ ਪਾਸੇ ਜਿਹੜਾ ਪ੍ਰਸ਼ਾਸਨ ਖੜਾ ਹੈ ਤੇ ਫੌਜ ਤਿਆਰ ਖੜੀ ਹੈ। ਇਹ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤੁਸੀਂ ਜ਼ਰੂਰ ਦਿਖਾਓ, ਜਿੱਥੇ ਉਹ ਪ੍ਰਸ਼ਾਸਨ ਆ ਜਿਹੜਾ ਸਾਹਮਣਾ ਪਿੱਛੇ ਅੱਗੇ ਖੜਾ। ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ ਖੜੇ ਨੇ ਤੇ ਲਗਾਤਾਰ ਪ੍ਰਸ਼ਾ ਕਿਸਾਨਾਂ ਦੇ ਵੱਲੋਂ ਇੱਥੋਂ ਜਿਹੜਾ ਪਿੱਛੇ ਨੂੰ ਮੋੜਿਆ ਜਾ ਰਿਹਾ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਰਣਨੀਤੀ ਬਣੂਗੀ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਨੂੰ ਅੱਗੇ ਲੈ ਕੇ ਜਾਇਆ ਜਾਊਗਾ, ਅੱਗੇ ਜਾਇਆ ਜਾਊਗਾ। ਇਹ ਤਸਵੀਰਾਂ ਨੇ, ਇਹ ਲਗਾਤਾਰ ਕਿਸਾਨਾਂ ਨੂੰ ਇੱਥੋਂ ਪਿੱਛੇ ਨੂੰ ਜਿਹੜਾ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਵੱਡੀ ਗਿਣਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਅੱਗੇ ਵੱਲ ਵਧ ਰਹੇ ਸੀ, ਜਿਨ੍ਹਾਂ ਨੂੰ ਪਿੱਛੇ ਮੋੜਿਆ ਜਾ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਅੱਗੇ ਨਾ ਜਾਣ, ਕਿਉਂਕਿ ਹਾਲੇ ਤੱਕ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹ ਕੋਈ ਨਾ ਕੋਈ ਰਣਨੀਤੀ ਬਣਾ ਰਹੇ ਨੇ, ਉਸ ਦੇ ਤਹਿਤ ਜਿਹੜਾ ਅੱਗੇ ਇੱਥੋਂ ਜਾਇਆ ਜਾਵੇਗਾ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਇੱਥੇ ਪਹੁੰਚੇ ਹੋਏ ਨੇ, ਤਾਂ ਲਗਾਤਾਰ ਮੀਡੀਆ ਨੂੰ ਵੀ ਅੱਗੇ ਜਾਣ ਤੋਂ ਕਿਸਾਨਾਂ ਦੇ ਵੱਲੋਂ ਰੋਕਿਆ ਜਾਂਦਾ ਕਿ ਅੱਗੇ ਹਲੇ ਨਾ ਜਾਓ, ਤੁਹਾਡੇ ਨਾਲ ਨੇ ਜਿਹੜੇ ਕਿਸਾਨ ਉਹ ਅੱਗੇ ਜਾਂਦੇ ਨੇ ਤਾਂ ਕਿਸੇ ਰਣਨੀਤੀ ਦੇ ਨਾਲ ਹੀ ਜਿਹੜਾ ਅੱਗੇ ਵੱਲ ਉਹ ਵਧਿਆ ਜਾਵੇਗਾ। ਕਿਸਾਨਾਂ ਨਾਲ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਇੱਥੇ ਕਈ ਬਜ਼ੁਰਗ ਕਿਸਾਨ ਨੇ ਜਿਹੜੇ ਉਹ ਵੀ ਪਹੁੰਚੇ ਹੋਏ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਲਗਾਤਾਰ ਪਿੱਛੇ ਜਿਹੜਾ ਹਟਣ ਦੀ ਅਪੀਲ ਜਿਹੜੀ ਕੀਤੀ ਜਾ ਰਹੀ ਹੈ।
ਇਹ ਕਿਸਾਨ ਜਥੇਬੰਦੀਆਂ ਲਗਾਤਾਰ ਅਪੀਲ ਕਰ ਰਹੀ ਨੇ ਕਿ ਪਿੱਛੇ ਹੋ ਜਾਓ ਤੁਸੀਂ। ਕੁਝ ਬਜ਼ੁਰਗ ਖੜੇ ਨੇ, ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈ ਜੀ ਅੱਜ ਦੀ?
ਟੱਪਾਂਗੇ, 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 ਅੱਜ ਟੱਪਾਂਗੇ, ਜ਼ਰੂਰ ਟੱਪਾਂਗੇ। ਮਹਾਰਾਜ ਸੁੱਖ ਰੱਖੇ।
ਅੱਜ ਤੇ ਸਮੈਲ ਵੀ ਕਾਫੀ ਜ਼ਿਆਦਾ ਆ ਰਹੀ ਆ, ਜਿਹੜੇ ਗੋਲੇ ਸਿੱਟੇ ਗਏ ਸੀਗੇ।
ਕੋਈ ਗੱਲ ਨਹੀਂ, ਫੇਰ ਕੀ ਹੋਊਗਾ, ਸੁੱਟੀ ਜਾਣ, ਉਹਨਾਂ ਦਾ ਫਰਜ਼ ਹੈ ਸੁੱਟਣਾ, ਸਾਡਾ ਫਰਜ਼ ਹੈ ਸੀਖ ਦੇਣਾ, ਮਰਨਾ। ਹਾਂ ਆ।
ਇਹ ਗੁਰੂ ਸਾਹਿਬ ਅੱਗੇ ਕਿੰਨੇ ਜਣੇ ਸੀ ਇਹ ਦੱਸੋ? ਗੁਰੂ ਮਹਾਰਾਜ ਅੱਗੇ ਕਿੰਨੇ ਜਣੇ ਸੀ ਤੇ ਉਹ ਕਿੰਨੇ ਕਲਗੀਧਰ ਪਾਤਸ਼ਾਹ ਗਿਣਤੀ ਦੇ ਸਿੰਘ ਸੀ ਤੇ ਕਿੰਨੀ ਫੌਜ ਹੈ ਵੇਖੋ ਤਾਂ ਸਹੀ। ਬੈਰੀਕੇਡ ਖਿੱਚ ਕੇ ਲੈ ਆਵਾਂਗੇ ਫੜ ਕੇ, ਪੱਟ ਕੇ ਇਹਨਾਂ ਨੂੰ ਨਹੀਂ ਛੱਡਦੇ। ਅੱਜ ਅੱਗੇ ਕੱਲ ਮੋਰਚਾ, ਕੱਲ ਤੁਹਾਡੇ ਸਾਡੇ ਜ਼ਖਮੀ ਹੋਏ ਨੇ ਸਿੰਘ, ਅੱਜ ਵਿਉਂਤਬੰਦੀ ਦਾ ਖਿੱਚਣੇ ਨੇ ਅਸੀਂ, ਖਿੱਚਣੇ ਨੇ ਵਿਉਂਤ ਸਿੰਘ ਪੱਚੀ ਪੱਚੀ ਤੀਹ ਤੀਹ ਬੰਦੇ ਭੇਜਣੇ ਨੇ, ਵੇਖਤਾ ਸੀ ਉਵੇਂ ਲਿਆਉਣੇ ਨੇ ਪੱਟ ਕੇ।
ਹਾਂਜੀ,
ਸਾਨੂੰ ਰੋਕਿਆ ਜਾ ਰਿਹਾ ਹੈ। ਜੇ ਇੰਨੀ ਇਹਨਾਂ ਵਿੱਚ ਹਿੰਮਤ ਹੈ ਤਾਂ ਸਾਡੇ ਨਾਲ ਗੱਲਬਾਤ ਕਰਨ, ਕਿਉਂ ਡਰਦੇ ਨੇ ਸਾਡੇ ਤੋਂ?
ਇਹਨਾਂ ਦਾ ਹਾਂਜੀ,
ਸੈਂਟਰ ਨਾਲ ਸਾਡਾ ਮੱਥਾ, ਕੋਈ ਗੱਲ ਨਹੀਂ। ਸੈਂਟਰ ਸਰਕਾਰ ਇੱਕ ਤਰ੍ਹਾਂ ਮਤਲਬ ਵੀ ਮੋਦੀ ਤਾਨੇਸ਼ਾਹ ਸਰਕਾਰ ਹੈ, ਕੋਈ ਗੱਲ ਨਹੀਂ, ਕੀ ਕਿੰਨਾ ਚਿਰ ਕਰੇਗੀ? ਮਰਲੇ ਵਰਤਦੇ ਵਰਈਆ ਕਿਵੇਂ ਵਰਤਣਾ, ਕੋਈ ਪਰਵਾਹ ਹੀ ਨਹੀਂ ਗੀ। ਅਸੀਂ ਅੱਗੇ ਲੈ ਅੱਗੇ ਗਏ ਨਾ ਜਿੱਤ ਕੇ, ਹੁਣ ਵੀ ਜਿੱਤ ਕੇ ਜਾਣਾ ਹੈ।
ਕਿਸਾਨਾਂ ਦੇ ਵੱਲੋਂ ਪੂਰੇ ਜੋਸ਼ ਦਿਖਾ ਰਿਹਾ। ਹਾਂਜੀ ਬਾਬਾ ਜੀ।
ਅਸੀਂ ਅੱਜ ਦੂ- ਤੀਸਰੇ ਦਿਨ 'ਚ, ਕੱਲ ਵੀ ਬਹੁਤ ਵੱਡਾ ਨੌਜਵਾਨਾਂ ਨੇ ਜੋਸ਼ ਲਾਇਆ ਤੇ ਅੱਧਾ ਬੈਰੀਅਰ ਅਸੀਂ ਪੁੱਟ ਦਿੱਤਾ।
ਹਾਂ
ਅੱਜ ਸਾਨੂੰ ਪੂਰੀ ਉਮੀਦ ਆ, ਅਸੀਂ ਸਿਰਫ ਆਪਣੇ ਸੂਬਾ ਆਗੂਆਂ ਦਾ ਆਰਡਰ ਮੰਨਣਾ, ਸੂਬੇ ਆਗੂਆਂ ਦਾ ਆਰਡਰ ਅਸੀਂ ਉਡੀਕ ਰਹੇ ਹਾਂ। ਜੋ ਵੀ ਆਰਡਰ ਹੋਇਆ ਵਿਉਂਤਬੰਦੀ ਨਾਲ, ਨਾ ਕਿਸੇ ਨੇ ਕੋਈ ਗਾਲ ਕੱਢਣੀ ਆ, ਨਾ ਕਿਸੇ ਨੇ ਵੱਟਾ ਮਾਰਨਾ, ਨਾ ਹੁੱਲੜਬਾਜ਼ੀ ਕਰਨੀ ਆ, ਕਿਉਂਕਿ ਅਸੀਂ ਇੱਕ ਸੰਘਰਸ਼ੀ ਯੋਧੇ ਆ ਤੇ ਸੰਘਰਸ਼ ਤਾਂ ਜਿੱਤੇ ਜਾਂਦੇ ਨੇ ਜੇ ਸ਼ਾਂਤਮਈ ਰਹਿ ਕੇ। ਪਰ ਅੱਜ ਸਰਕਾਰ, ਖੱਟਰ ਸਰਕਾਰ ਤੇ ਮੋਦੀ ਸਰਕਾਰ ਜੋ ਪੰਜਾਬ ਦੇ ਲੋਕਾਂ ਦੇ ਨਾਲ ਜਾਂ ਆਪਣੇ ਹਿੰਦੁਸਤਾਨ ਦੇ ਸਾਰੇ ਸੂਬਿਆਂ ਦੇ ਨਾਲ ਵਿਤਕਰਾ ਕਰ ਰਹੀ ਆ, ਇਹ ਕੋਈ ਸਰਕਾਰਾਂ ਦੇ ਕੰਮ ਨਹੀਂ। ਸਰਕਾਰ ਦਾ ਕੰਮ ਹੈ ਜੇ ਕਿਸੇ ਨੂੰ ਕੋਈ ਲੋੜ ਹੈ, ਕਿਸੇ ਦੀ ਗੱਲ ਹੈ, ਬਹਿ ਕੇ ਆਪਣੀ ਗੱਲ ਕੀਤੀ ਜਾਵੇ ਤੇ ਉਹਦਾ ਹੱਲ ਕੱਢਿਆ ਜਾ ਸਕਦਾ। ਪਰ ਜਿਹੜਾ ਤੁਸੀਂ ਸਾਰੇ ਮੀਡੀਆ ਨੇ ਕਾਰੇ ਸਾਰੇ ਵਰਲਡ ਵਿੱਚ ਵੇਖਿਆ ਕਿ ਜੋ ਇਹਨਾਂ ਨੇ ਕੱਲ ਇੰਨਾ ਵੱਡਾ ਧੱਕਾ ਕੀਤਾ, ਇਹ ਪੰਜਾਬ ਨਹੀਂ ਪਾਕਿਸਤਾਨ ਦੀ ਲੜਾਈ ਨਾਲੋਂ ਵੀ ਵੱਧ ਇਹਨਾਂ ਨੇ ਇੱਕ ਜ਼ੁਲਮ ਕਰਕੇ ਰੱਖ ਦਿੱਤਾ। ਤੇ ਅਸੀਂ ਅਜੇ ਵੀ ਬੇਨਤੀ ਕਰਦੇ ਹਾਂ ਖੱਟਰ ਸਰਕਾਰ ਨੂੰ ਤੇ ਮੋਦੀ ਸਰਕਾਰ ਨੂੰ ਕਿ ਇਸ ਤਰ੍ਹਾਂ ਇਹ ਯੋਧੇ ਪਿੱਛੇ ਹਟਣ ਵਾਲੇ ਨਹੀਂ, ਇਹ ਮਰਦੇ ਨੇ ਪਰ ਮਾਰਨ ਵਾਸਤੇ ਦੁਸ਼ਮਣ ਚਾਹੀਦੇ ਨੇ। ਅਸੀਂ ਤੇਰੇ ਦੁਸ਼ਮਣ ਨਹੀਂ, ਅਸੀਂ ਤੇਰੇ ਵਾਸੀ ਹਾਂ। ਤੇ ਇਸ ਵਾਸਤੇ ਅਸੀਂ ਬੇਨਤੀ ਕਰਨੇ ਆ ਅਜੇ ਵੀ ਆਪਣੇ ਆਪ ਆਪਣੀ ਫੋਰਸ ਨੂੰ, ਆਪਣੇ ਮਹਿਕਮੇ ਨੂੰ, ਆਪਣੇ ਖੱਟਰ ਨੂੰ, ਸਾਰਿਆਂ ਨੂੰ ਸਮਝਾ, ਬਹਿ ਕੇ ਲੋਕਾਂ ਨਾਲ ਗੱਲ ਕੀਤੀ ਜਾਵੇ ਤੇ ਜੋ ਸਾਡੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ। ਅਸੀਂ ਯੁੱਧ ਜਿੱਤ ਕੇ ਜਾਵਾਂਗੇ ਤੇ ਜਿੱਤਣ ਵਾਸਤੇ ਆਏ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਗਾਤਾਰ ਜਿਹੜਾ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਮੋਰਚਾ ਇਹ ਫਤਿਹ ਕਰਕੇ ਇੱਥੋਂ ਜਾਵਾਂਗੇ। ਤੁਹਾਨੂੰ ਦਿਖਾ ਦਈਏ ਕਿ ਦੋਨੇ ਪਾਸੇ ਜਿਹੜੇ ਪੁਲਿਸ ਆ ਉਹ ਲੱਗੀ ਹੋਈ ਆ, ਫੋਰਸ ਲੱਗੀ ਹੋਈ ਆ। ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦੂਜੇ ਪੁਲ ਦੀਆਂ ਵੀ ਤੁਹਾਨੂੰ ਦਿਖਾਈਆਂ ਜਾਣ ਕਿ ਇੱਧਰ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਫੋਰਸ ਆ ਜਿਹੜੀ ਉਹ ਤਿਆਰ ਖੜੀ ਆ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।